ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਚੱਲ ਰਹੇ ਚੋਣ ਪ੍ਰਚਾਰ ਦੌਰਾਨ ਅੱਜ ਹਲਕਾ Ajnala ਅੰਦਰ ਸ਼੍ਰੋਮਣੀ Akali Dal ਬਾਦਲ ਨੂੰ ਉਸ ਵੇਲੇ ਵੱਡਾ ਸਿਆਸੀ ਝਟਕਾ ਲੱਗਾ, ਜਦੋਂ ਬਲਾਕ ਸੰਮਤੀ Ajnala ਦੇ ਜ਼ੋਨ ਸਾਰੰਗਦੇਵ ਤੋਂ ਸ਼੍ਰੋਮਣੀ Akali Dal ਦੇ ਉਮੀਦਵਾਰ ਬੀਬੀ Amarjit Kaur ਪਤਨੀ ਅਮਰੀਕ ਸਿੰਘ ਆਪਣੇ ਸਮਰਥਕਾਂ ਸਮੇਤ Aam Aadmi Party ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਤੇ Aam Aadmi Party ਪੰਜਾਬ ਦੇ ਮੁੱਖ ਬੁਲਾਰੇ ਤੇ ਹਲਕਾ Ajnala ਦੇ ਵਿਧਾਇਕ Kuldeep Singh Dhaliwal ਵੱਲੋਂ ਅਕਾਲੀ ਉਮੀਦਵਾਰ ਬੀਬੀ Amarjit Kaur ਤੇ ਉਹਨਾਂ ਦੇ ਪਤੀ ਅਮਰੀਕ ਸਿੰਘ ਨੂੰ ਪਾਰਟੀ ਚਿੰਨ੍ਹ ਵਾਲਾ ਮਫਲਰ ਭੇਟ ਕਰਕੇ ਸਨਮਾਨਿਤ ਕੀਤਾ। ਇਸ ਮੌਕੇ ਤੇ ਵਿਧਾਇਕ Kuldeep Singh Dhaliwal ਦਾ ਕਹਿਣਾ ਹੈ ਕਿ Aam Aadmi Party ਨੂੰ ਇਹਨਾਂ ਚੋਣਾਂ ਦੇ ਵਿੱਚ ਵੱਡਾ ਹੁੰਗਾਰਾ ਮਿਲ ਰਿਹਾ ਹੈ, ਸਾਰੇ ਉਮੀਦਵਾਰ ਸ਼ਾਨ ਨਾਲ ਜਿੱਤਣਗੇ।
ਅੱਜ ਅਸੀਂ ਕੱਲ੍ਹ ਵੀ ਮੀਟਿੰਗਾਂ ਕੀਤੀਆਂ ਸੀ, ਪਰਸੋਂ ਵੀ ਕੀਤੀਆਂ ਸੀ, ਅੱਜ ਅਸੀਂ ਜ਼ੋਨ ਵਾਈਜ਼ ਮੀਟਿੰਗਾਂ ਕਰ ਰਹੇ। ਬਹੁਤ ਵਧੀਆ ਮੀਟਿੰਗਾਂ ਹੋ ਰਹੀਆਂ, ਤੁਸੀਂ ਇੱਥੇ ਵੀ ਦੇਖਿਆ। ਆਪਾਂ ਜੱਸੜ ਪਿੰਡ ਦੇ ਵਿੱਚ ਆ, ਭੈਣ ਜੀ ਪਲਵਿੰਦਰ ਕੌਰ ਸਾਡੇ ਬਲਾਕ ਸੰਮਤੀ ਦੇ ਉਮੀਦਵਾਰ ਆ, ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਸਰਦਾਰ ਬਲਜੀਤ ਸਿੰਘ ਬੱਲ ਬਾਬਾ, ਉਹਨਾਂ ਲਈ ਵੋਟਾਂ ਦੀ ਅਪੀਲ ਕੀਤੀ ਹੈ। ਔਰ ਅੱਜ ਜਿਹੜਾ ਸਭ ਤੋਂ ਵੱਡਾ ਮਨ ਨੂੰ ਸਕੂਨ ਹੋਇਆ ਕਿ ਸਾਡੀ ਭੈਣ Amarjit Kaur ਸਾਰੰਗਦੇਵ ਜ਼ੋਨ ਦੇ ਵਿੱਚ Akali Dal ਬਾਦਲ ਦੇ ਉਮੀਦਵਾਰ ਸੀਗੇ, ਉਹ ਅੱਜ ਬੈਠ ਗਏ Aam Aadmi Party ਦੇ ਹੱਕ ਦੇ ਵਿੱਚ। ਦੋਵੇਂ ਜੀ ਆਏ ਸਾਡੇ ਕੋਲ, ਇਹਨਾਂ ਦਾ ਮੈਂ ਸਵਾਗਤ ਵੀ ਕਰਦਾ, ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ ਔਰ ਨਾਲ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਹਰ ਤਰ੍ਹਾਂ ਦਾ ਪਰਿਵਾਰ ਦਾ ਵੀ, ਇਹਨਾਂ ਦੇ ਜਿਹੜੇ ਕੰਮ ਕਾਰ ਆ ਉਹਨਾਂ ਦਾ ਵੀ ਆਪਾਂ ਖਿਆਲ ਰੱਖਾਂਗੇ। ਇਹਦੇ ਤੋਂ ਵੇਖੋ, ਕਾਂਗਰਸ ਤੇ ਪਹਿਲਾਂ ਭੱਜ ਗਈ, ਬੀਜੇਪੀ ਦੇ ਕੈਂਡੀਡੇਟ ਤੁਹਾਨੂੰ ਪਤਾ ਕਿੰਨੇ ਆ, ਨਾ ਹੀ ਨਾਂ ਲਈਏ ਤੇ ਚੰਗਾ। ਥੋੜਾ ਬਹੁਤਾ Akali Dal ਜਾਂ ਮਾੜਾ ਬੱਲਾ ਤੁਰਿਆ ਫਿਰਦਾ। ਤਿੰਨ ਜੇ ਦੱਸਦੇ ਵੀ ਸੰਗ ਆਉਂਦੀ ਉਹਨਾਂ ਦੇ, ਇੱਕ ਦੀ ਕਾਲ ਆਈ ਅੱਜ ਵੀ ਭਾਜੀ ਤੁਹਾਡੇ ਨਾਲ ਹੀ ਆ। ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਵੀ ਤੁਹਾਡੇ ਨਾਲ ਆ ਭਰਾ। ਤੇ ਮਾੜਾ ਜਿਹਾ Akali Dal ਵਾਲੇ ਕੁਝ ਥਾਵਾਂ ਤੇ ਲੜੇ, ਕੋਈ ਉਹਨਾਂ ਦਾ ਹੈ ਨਹੀਂ ਕੁਝ ਵੀ, ਕਿਉਂਕਿ ਤੁਸੀਂ ਜਦ ਐਸਜੀਪੀਸੀ ਦਾ ਮਾਲ ਵੰਡ ਕੇ ਤੇ ਤੁਸੀਂ ਕਹੋ ਵੀ ਤੁਹਾਨੂੰ ਲੋਕ ਵੋਟਾਂ ਪਾ ਦੇਣਗੇ, Akali Dal ਖਤਮ ਹੋ ਚੁੱਕਾ। ਪੰਜਾਬ ਦੇ ਵਿੱਚ Akali Dal ਦੀ ਕਿਤੇ ਕੋਈ ਹੋਂਦ ਨਹੀਂ। Akali Dal ਨੇ ਪੰਜ ਵਾਰ, ਪੰਜ ਵਾਰ ਵੀ ਨਹੀਂ, 6-7 ਵਾਰ ਰਾਜ ਕੀਤਾ। ਪੰਜ ਵਾਰ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੀ ਚੀਫ ਮਿਨਿਸਟਰ ਰਹੇ। ਸੁਖਬੀਰ ਬਾਦਲ ਹੋਣਾਂ ਨੇ ਆਪਣੀਆਂ ਮਨ ਮਰਜ਼ੀਆਂ ਕਰ ਕਰਕੇ ਵੇਖ ਲਈਆਂ, ਹੁਣ ਉਹਨਾਂ ਦੀ ਵਾਰੀ ਨਹੀਂ ਆਉਂਦੀ, ਉਹ ਭਾਵੇਂ ਜੋ ਮਰਜ਼ੀ ਕਰ ਲੈਣ। ਤੇ ਇੱਥੇ ਵੀ Ajnala 'ਚ ਵੀ, ਪੰਜਾਬ ਸਾਰੇ 'ਚ ਹੀ, ਮਤਲਬ ਜਿਹੜੀ Aam Aadmi Party ਦੇ ਉਮੀਦਵਾਰ ਜਿਹੜੇ ਬੜੀ ਵੱਡੀ ਲੀਡ ਦੇ ਨਾਲ, ਬੜੀ ਸ਼ਾਨ ਨਾਲ ਜਿੱਤਣਗੇ।
ਭਰਵਾਂ ਹੁੰਗਾਰਾ ਮਿਲ ਰਿਹਾ ਸਾਰੀ ਜਗ੍ਹਾ ਤੇ।
ਬਹੁਤ ਵਧੀਆ, ਬੜੀਆਂ ਵਧੀਆ ਮੀਟਿੰਗਾਂ ਸੀ। ਮੈਂ ਤਾਂ ਇਹਨਾਂ ਨੂੰ ਕਿਹਾ ਸੀ ਥੋੜ੍ਹੇ ਥੋੜ੍ਹੇ ਬੰਦੇ ਇਕੱਠੇ ਕਰਿਓ, ਉਹ ਜਿੱਥੇ ਜਾਂਦੇ ਆ ਹਰ ਕਿਤੇ ਟੈਂਟ ਲਾਇਆ, ਬਹੁਤ ਵਧੀਆ ਉਤਸ਼ਾਹ ਆ, ਬੜਾ ਵੱਡੀ ਲੀਡ ਨਾਲ ਜਿੱਤੇ।
ਨਜ਼ਰ ਆ ਰਿਹਾ ਸਾਨੂੰ।
ਹਾਂਜੀ।
ਹਲਕਾ ਵਾਸੀ ਦਾ ਪਿਆਰ ਤੁਹਾਡੇ ਨਾਲ ਸਪਸ਼ਟ ਨਜ਼ਰ ਆ ਰਿਹਾ।
ਨਹੀਂ ਜੀ, ਜਿੰਨਾ ਆਪਾਂ ਵਿਕਾਸ ਕੀਤਾ, ਦੇਖੋ ਅੱਜ ਤੇ ਆਪਾਂ ਮੀਟਿੰਗਾਂ ਕਰਦੇ ਹਾਂ, 27 ਚ ਜੋ ਇਲੈਕਸ਼ਨ ਸ਼ੁਰੂ ਹੋ ਗਈ, ਪਹਿਲੇ ਦਿਨ ਬੋਲ ਦਾਂਗੇ ਇਕੱਠ ਕਰਕੇ ਵੀ ਜੇ ਕੰਮ ਕੀਤਾ ਤੇ ਭਲੇ ਮਾਨਸੋ ਵੋਟ ਪਾ ਦਿਓ, ਜੇ ਨਹੀਂ ਕੀਤਾ ਨਾ ਪਾਓ। ਏਦਾਂ ਦੇ ਬੰਦੇ ਆਪਾਂ ਕੰਮਾਂ ਦੇ ਵੋਟ ਲਾਂਗੇ ਔਰ ਕਿਤਾਬਚਾ ਹਰ ਬੰਦੇ ਦੇ ਘਰ ਆਊਗਾ, ਹਰ ਬੰਦੇ ਦੇ ਘਰ, ਜਿੰਨਾ ਵੀ ਘਰ ਨੇ ਹਰ ਇੱਕ ਦੇ ਘਰ ਇੱਕ ਕਿਤਾਬਚਾ ਪਹੁੰਚ ਜੂ ਵੀ ਆਹ ਕੰਮ ਕੀਤੇ।
ਵਿਰੋਧੀ ਕਹਿੰਦੇ ਦਬਕੇ ਮਾਰ ਕੇ ਆਪਾਂ ਲੈ ਕੇ ਆਉਂਦੇ ਜਾਂ ਇਹਨਾਂ ਨੇ ਕਾਗਜ਼ ਰੱਦ ਕਰਾਉਂਦੇ, ਇਹ ਤੇ ਪਿਆਰ ਨਾਲ ਆ ਰਹੇ।
ਕਿਸੇ ਨਾਲ ਦੱਸੋ, ਕਿਸੇ ਨੂੰ ਲੈਂਦਾ ਦੱਸੋ ਜੀ, ਇਹ ਮੈਨੂੰ ਅੱਜ ਮਿਲੇ ਜੇ, ਕਿਸੇ ਨੂੰ ਕਿਹਾ ਆਪਾਂ? ਉਦੋਂ ਵੀ ਕਿਹਾ। ਮੈਂ ਤਾਂ ਪਹਿਲੀ ਵਾਰ ਵੇਖਿਆ ਵੀ ਲੜਾਈ ਰਾਜਸਥਾਨ ਦੀ ਹੋਈ ਤੇ ਇਲੈਕਸ਼ਨ ਵੀ ਨਾਲ ਛੱਡ ਕੇ ਭੱਜ ਗਏ। ਯਾਰ, ਆਹ ਕਿੰਨਾ ਕੁ ਵੱਡਾ ਕੰਮ। ਆਪਾਂ 20 ਵਾਰਾਂ ਸਰਪੰਚੀਆਂ ਲੜੀਆਂ, ਮੈਂ ਸਰਪੰਚ ਵੀ ਰਿਹਾ, ਇਹ ਸਰਪੰਚ ਰਹੇ ਆ। ਪਿੰਡਾਂ ਦੇ ਵਿੱਚ ਜਦੋਂ ਚੋਣ ਹੁੰਦੀ ਆ, ਮਾੜੇ ਪੱਲੇ ਝਗੜੇ ਹੋ ਜਾਂਦੇ, ਨਹੀਂ ਹੋਣੇ ਚਾਹੀਦੇ। ਉੱਥੇ ਹੋ ਗਿਆ ਪਿੰਡੀ ਸੈਦਾਂ, ਉੱਥੇ ਮਾੜੀ ਗੱਲ ਹੋਈ, ਪਹਿਲੇ ਦਿਨ ਵੀ ਹੋ ਗਿਆ, ਅਗਲੇ ਦਿਨ ਵੀ ਹੋਇਆ, ਪਰ ਲੜਾਈ ਉੱਥੇ ਹੋਈ, ਇੱਥੇ ਉਦਾਂ ਹੀ ਭੱਜ ਗਏ, ਕਿਉਂਕਿ ਅੱਲੇ ਪੱਲੇ ਕੱਖ ਨਹੀਂ। ਜਦ ਲੜਨ ਆ ਕੇ ਕੀ ਕੀਤਾ ਦੱਸਣ ਲੋਕਾਂ ਨੂੰ, ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਇਹਨਾਂ ਦੇ ਪੱਲੇ ਕੁਛ ਨਹੀਂ। ਇਹਨਾਂ ਨੇ ਰਾਜਨੀਤੀ ਕੀਤੀ ਲੋਕਾਂ ਤੇ ਪਰਚੇ ਕਰਾਉਣ ਦੀ, 326, 307 ਬਣਾਉਣ ਦੀ। ਆਪਾਂ ਰਾਜਨੀਤੀ ਕਰ ਰਹੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਵਿਕਾਸ ਦੀ। ਪੂਰੇ ਪੰਜਾਬ ਦੇ ਵਿੱਚ Aam Aadmi Party ਵਿਕਾਸ ਦੇ ਨਾਂ ਤੇ ਵੋਟਾਂ ਮੰਗ ਰਹੀ। ਇੱਥੇ ਵੀ ਅਜਨਾਲੇ 'ਚ ਆਪਾਂ ਜਿੰਨਾ ਵਿਕਾਸ ਕੀਤਾ, ਅੱਜ ਮੈਂ ਤੁਹਾਨੂੰ ਦੱਸਦਾ, ਸਵੇਰੇ ਤੁਹਾਡੇ ਲਈ ਇੱਕ ਖਬਰ ਦਿੰਦੇ ਹੋਰ। ਸਾਡੀ ਸੜਕ ਤੇ ਸ਼ੁਰੂ ਹੋਈ ਸੀ 68 ਕਰੋੜ ਦੀ, ਅੱਜ ਸਵੇਰੇ ਆਪਾਂ ਨੂੰ 100 ਕਰੋੜ ਰੁਪਈਆ ਮਿਲਿਆ ਘੋਨੇਵਾਲ ਤੋਂ ਲੈ ਕੇ ਰਾਣੀਆਂ ਤੱਕ ਰਾਵੀ ਦਰਿਆ ਦੇ ਕੰਢੇ ਪੱਕੇ ਪੱਥਰ ਲਾਉਣ ਲਈ 100 ਕਰੋੜ ਰੁਪਈਆ ਆ ਗਿਆ। ਕੱਲ ਉਹਦਾ ਟੈਂਡਰ ਲੱਗ ਰਿਹਾ ਸਰ, 31 ਮਾਰਚ ਤੱਕ ਉਹ ਕੰਮ ਕੰਪਲੀਟ ਹੋਣਾ। ਇਹੋ ਜਿਹੇ ਬੰਨ ਜਿਹੜੇ ਆਪਾਂ ਨਾਲ ਨਾਲ ਲਾ ਦਾਂਗੇ ਪੱਥਰ ਕਿ ਅੱਗੇ ਤੋਂ ਸਾਡੀ ਕੋਈ ਜ਼ਮੀਨ ਦਰਿਆ ਬੁਰਦ ਨਾ ਹੋਵੇ, ਦਰਿਆ ਢਾਹ ਨਾ ਲਾਵੇ।
ਕਿੱਥੇ ਕਿੱਥੇ ਬੰਨ ਲਾਏ ਜਾਣਗੇ, ਪੱਥਰ ਕਿੱਥੇ
ਹੈ ਨਾ, ਇਹ ਘੋਨੇਵਾਲ ਤੋਂ ਲੈ ਕੇ ਰਾਣੀਆਂ ਤੱਕ, ਜਿੱਥੇ ਜਿੱਥੇ ਦਰਿਆ ਜਿਹੜਾ ਇੰਡੀਆ ਦੇ ਹੱਦ ਚ ਆਉਂਦਾ, ਉੱਥੇ ਉੱਥੇ ਪੱਥਰ ਜਿਹੜਾ ਲੱਗ ਜੂਗਾ। ਉਹ 100 ਕਰੋੜ ਰੁਪਈਆ ਅੱਜ ਆਇਆ।
ਕਿੰਨਾ ਲਾਭ ਹੋਏਗਾ?
ਬਹੁਤ ਜ਼ਿਆਦਾ। ਕਿੰਨੀ ਐਤਕਾਂ ਦੇਖੋ, ਦੋ ਹਲਕੇ ਲੱਗੇ, ਐਤਕਾਂ ਵੇਖੋ ਕਿੰਨੀ ਜ਼ਮੀਨ ਸਾਡੀ ਰੁੜ ਗਈ ਰਾਵੀ ਦਰਿਆ 'ਚ।
ਦੋ ਹਲਕੇ ਆ ਜੀ।
ਸਮਝਦੇ ਕਿ ਨਹੀਂ ਗੱਲ? ਸਾਡੀ ਉਹ ਜ਼ਮੀਨ ਸਾਰੀ ਬਚੂਗੀ, ਅੱਗੇ ਤੋਂ ਸਾਡੇ ਕਿਸਾਨਾਂ ਦਾ ਨੁਕਸਾਨ ਨਹੀਂ ਹੋਊਗਾ। ਔਰ ਕਿਸਾਨਾਂ ਦੀ ਉੱਥੇ ਮੰਗ ਸੀ, ਅੱਜ ਵੀ ਮੈਨੂੰ ਉਹਨਾਂ ਕਿਹਾ ਸੀ ਘਬਰਾਵਾਂ ਵਾਲਿਆਂ ਨੇ ਕਿ ਸਾਡੇ ਪੱਥਰ ਲਵਾ ਦਿਓ ਜੀ ਪੁਲ ਤੇ, ਤੁਸੀਂ ਬਣਾਤਾ। ਤੁਸੀਂ ਪੁਲ ਵੇਖਣ ਗਏ ਸੀ ਉੱਥੇ?
ਹਾਂਜੀ।
ਉੱਥੇ ਕਦੀ ਪੁਲ ਬਣ ਸਕਦਾ ਨੋਮਨੀ ਤੇ?
ਨੋਮਨੀ ਦੇ, ਹਾਂਜੀ।
ਨੋਮਨੀ ਦੇ। ਤੇ ਅੱਜ ਉੱਥੇ ਉਹਨਾਂ ਨੂੰ ਮੈਂ ਜਦੋਂ ਦੱਸਿਆ ਕਿ 100 ਕਰੋੜ ਰੁਪਇਆ ਆ ਗਿਆ ਵੀ ਤੁਹਾਡਾ, ਉਹ ਬੰਦੇ ਇੰਨੇ ਖੁਸ਼ ਹੋਏ ਸਾਹਿਬ।
ਉਹ ਤੋਂ ਕੰਮ ਸ਼ੁਰੂ ਹੋਣ ਜਾ ਰਿਹਾ ਜੀ?
ਉਹ ਮੇਰਾ ਖਿਆਲ 15 ਕੁ ਦਿਨ ਚ ਸ਼ੁਰੂ ਹੋਇਆ। ਅੱਜ ਹੀ ਐਸਸੀ ਨੇ ਮੈਨੂੰ ਦੱਸਿਆ ਵੀ ਸਵੇਰੇ ਟੈਂਡਰ ਲਾ ਰਹੇ ਤੇ 31 ਮਾਰਚ ਤੱਕ ਪੂਰਾ ਹੋਣਾ, ਕਿਉਂਕਿ ਉਹ ਕਰਨਾ ਪਊ, ਬਹੁਤ ਸਪੀਡ ਨਾਲ ਕਰਨਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।